ਗੱਲ ਇਹ ਹੈ ਕਿ ਜਿਹਨਾਂ ਗੁਰਮੁਖਾਂ ਨੇ ਕਥਾ ਜਾਂ Kirtan ਕਰਨਾ ਹੈ ਨਾ, ਉਹਨਾਂ ਅੱਗੇ ਹੱਥ ਇਹ ਜ਼ਰੂਰ ਜੋੜਦੇ ਆ, ਉਹ ਰੱਬ ਦੇ ਪਿਆਰੇ ਇਸ ਚੀਜ਼ ਨੂੰ ਸ਼ੁਰੂ ਕਰਨ ਤੋਂ ਪਹਿਲੇ ਕੋਈ 12 ਕੁ ਸਾਲ ਨਾ ਪਹਿਲੇ ਸਿਮਰਨ ਤੇ ਜ਼ਰੂਰ ਲਾਇਆ ਕਰਨ। ਕਿੰਨਾ ਚਿਰ? ਕੋਈ 12 ਸਾਲ। ਉਹ ਕਿਉਂ? ਅਸੀਂ ਸਾਰੀ ਸਹਿਜ ਦੀ ਬਾਣੀ ਦੀ ਕਥਾ ਕਰਨੀ, ਸਹਿਜ ਦੀ ਬਾਣੀ ਦਾ Kirtan ਕਰਨਾ, ਤੇ ਜੇ ਸਾਡੀ ਅਵਸਥਾ ਹੀ ਸਹਿਜ ਦੇ ਵਿੱਚ ਨਾ ਗਈ ਤਾਂ ਉਹ ਅਸੀਂ ਅਣਦੇਖਾ ਸਾਰਾ ਕੁਝ ਕਰ ਰਹੇ ਹਾਂ। ਬੋਲੋ, ਕਰ ਰਹੇ ਹਾਂ, ਪਰ ਹੈ ਕੀ ਆ, ਉਹ ਕੁਝ ਦੇਖਿਆ ਨਹੀਂ ਹੈ, ਉਹ ਅਣਦੇਖਿਆ ਹੈ। ਇਸ ਕਰਕੇ ਬਾਣੀ 'ਚ ਲਿਖਿਆ, ਸਹਿਜੇ ਗਾਵਿਆ ਥਾਇ ਪਵੇ, ਬਿਨ ਸਹਿਜੇ ਕਥਨੀ ਬਾਦ। ਭਾਵੇਂ ਮੈਂ ਬੈਠਾ ਹਾਂ, ਮੇਰੀ ਜਗ੍ਹਾ ਕੋਈ ਹੋਰ ਬੈਠੇਗਾ। ਪਾਤਸ਼ਾਹ ਕਹਿੰਦੇ ਜਿਹੜਾ ਸਹਿਜ ਦੇ ਵਿੱਚ ਜਾ ਕੇ ਬਾਣੀ ਦਾ ਗਾਇਨ ਕਰੇਗਾ, ਪਾਤਸ਼ਾਹ ਕਹਿੰਦੇ ਉਹਦੀ ਦਰਗਾਹ 'ਚ ਥਾਂ ਪੈਂਦਾ ਹੈ। ਤੇ ਜਿਹੜਾ ਇਸ ਅਵਸਥਾ ਤੋਂ ਬਿਨਾਂ ਬੋਲਦਾ, ਤਾਂ ਹੀ ਅਸੀਂ ਇੱਕ ਦੂਜੇ ਤੇ ਟਿੱਪਣੀਆਂ ਕरें। ਬਿਨ ਸਹਿਜੇ ਕਥਨੀ ਬਾਦ ਬਾਦ ਨਾਮ ਝਗੜਾ ਖੜੇ ਕਰੇਗੀ। ਕੀ ਖੜਾ ਕਰੇਗੀ? ਝਗੜਾ ਪੱਕਾ ਉਹ ਹੋ ਰਹੇ ਨੇ।